ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸੁਰ ਸਿੰਘ ਦੀ ਪੱਤੀ ਲਈਆਂ ਕੀ ਸਥਿਤ ਭਗਵਾਨ ਵਾਲਮੀਕ ਜੀ ਮੰਦਿਰ ਵਿਖੇ ਅੱਜ ਸਾਲਾਨਾ ਜੋੜ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਸਦਕਾ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸ਼ਰਧਾਲੂਆਂ ਨੇ ਭਗਵਾਨ ਵਾਲਮੀਕ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਕ੍ਰਾਂਤੀਕਾਰੀ ਬਸਪਾ ਅੰਬੇਦਕਰ ਦੇ ਆਗੂ ਗੁਰਜੰਟ ਸਿੰਘ ਭੂਰਾ ਕੋਨਾ, ਬਲਵੰਤ ਸਿੰਘ ਸੁਰ ਸਿੰਘ, ਪ੍ਰਧਾਨ ਕੁਲਵੰਤ ਸਿੰਘ ਸਾਬਕਾ ਮੈਂਬਰ, ਗੁਰਸੇਵਕ ਸਿੰਘ ਬਿੱਲਾ ਭਾਜਪਾ ਆਗੂ, ਸੇਵਾਦਾਰ ਗੁਰਸੇਵਕ ਸਿੰਘ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਸਾਜਨ ਮਿਲੀਆ, ਈਸ਼ਵਰ ਸ਼ਕਤੀਵਾਨ, ਪੂਰਨ ਪ੍ਰਗਟ ਬ੍ਰਹਮ ਹੋਇਆ, ਵਾਲਮੀਕ ਭਗਵਾਨ। ਜੋਤ ਅਗੰਮੀਸ਼ਵਰੀ, ਰਚਿਆ ਜਗ ਜਹਾਨ। ਸਾਜੀ ਨੌ ਖੰਡ ਪ੍ਰਿਥਵੀ, ਚੰਦ ਸੂਰਜ ਅਸਮਾਨ। ਹਰ ਗੰਗ ਗਰਭ ਜੁਗਾਂ ਤੋਂ ਜੋ ਸੀ ਘੁੱਲੂਕਾਰ। ਰਚਿਆ ਸ਼ਕਤੀ ਪ੍ਰਭੂ ਦੀ, ਉਸ ਵਿੱਚੋਂ ਸੰਸਾਰ। ਘੜੀਆਂ ਤਿੱਥਾਂ ਸਾਜੀਆਂ, ਸਾਜੇ ਦਿਨ ਤੇ ਰਾਤਾਂ। ਲਿਖ ਦਿੱਤੀ ਹਰ ਜੀਵ ਦੀ ਵੱਖੋ ਵੱਖ ਬਰਾਤਾਂ। ਪਰਬਤ ਸਾਗਰ ਚਸ਼ਮੇ ਨਦੀਆਂ ਤੇ ਦਰਿਆ, ਰੁੱਖਾਂ ਵੇਲਾਂ ਬੂਟਿਆਂ ਦਿੱਤੀ ਮਹਿਕ ਖੰਡਾ। ਲੱਖ 84 ਮੀਲ ਕਲਿਆਣ, ਰੂਪ ਧਾਰ ਇਨਸਾਨ ਦਾ ਆਇਆ ਖੁਦ ਭਗਵਾਨ। ਵੱਖਰੇ ਵੱਖਰੇ ਲੇਖ ਨੇ, ਵੱਖੋ ਵੱਖ ਖਿਆਲ, ਕਰਦਾ ਆਪ ਸੰਭਾਲ। ਹਰ ਪ੍ਰਾਣੀ ਨੂੰ ਭੇਤ ਵਿੱਚ ਅਜਲਾ ਢੋਰ ਈਸ਼ਵਰ ਪਾਲ। ਜਿਸ ਵੀ ਰੂਪ ਚ ਜਿੱਥੇ ਕਰਨਾ। ਸਾਧ ਸੰਗਤ ਕੀ ਜੈ। ਵਾਹਿ ਕੁਸ਼ਲ ਕਾ ਵਾਸ ਹੈ, ਰਾਮ ਲੋਕ ਪਰਲੋਕ। ਮਾਮਨ ਨੇ ਜੋ ਕੋ ਦਿੱਤਾ, ਤਾ ਕਰ ਦਿੱਤਾ ਮੋਚ। ਮਨ ਕੇ ਤਾਰੀਏ, ਬਾਬਾ ਗਿਆਨ ਲਗਾਏ।
ਨਹੀਂ, ਤੁਸੀਂ ਦੱਸੋ ਨਾ, ਮੈਂ ਤਾਈਓ ਗੁਰਮਤਿ ਅੱਜ ਕਰਨੀ, ਮੈਂ ਵਿਆਹ ਵੇਖ ਕੇ ਅੱਜ ਵਿਹਲਾ ਹੋਇਆ।
ਮੁਖੋਂ ਬੋਲੇ ਵਾਲਮੀਕਾ, ਹਰ ਅੰਮ੍ਰਿਤ ਭਲਵਾਨ, ਕਹਿੰਦੇ ਭਾਦਰਾ ਨੂੰ ਹੁਣ ਬੇਟਾ ਪ੍ਰਧਾਨ। ਜੇ ਨਿਸ਼ਾਨ ਭਾਰਤੀ ਮਾਨ ਸਦਾ ਵਾਤਾਵਰਨ ਖੁਸ਼ੀਆਂ ਦੀ ਮੁਸਕਾਨ। ਹੇਠਲਾ ਵੀ ਤੇ ਅਸਾਂ ਕਰਨੀ ਗੁਰਾਂ ਗੱਲ, ਜੁਗ ਜੁਗ ਜਿਹੜੀ ਰਹੇਗੀ ਦੁਨੀਆ ਵਿੱਚ ਟੱਲ। ਦੋਹਰਾ ਦੁਨੀਆ।